ਸ਼ਲੋਕ ਮਹੱਲਾ ਪੰਜਵਾ। ਹਰਣਾਖੀ ਕੂ ਸੱਚ ਵੈਣ ਸੁਣਾਈ।
ਇੱਥੇ ਉੱਤਮ ਜਗਿਆਸੂ ਜਿਹੜੇ ਹਨ ਤਤਵੇਤੇ ਮਹਾਤਮਾ, ਉਹਨਾਂ ਤਾਈਂ ਮੱਧਮ ਅਧਿਕਾਰੀ ਨੂੰ ਉੱਤਮ ਅਧਿਕਾਰੀ ਉਪਦੇਸ਼ ਦਿੰਦੇ ਹਨ। ਇਸੇ ਪ੍ਰਕਾਰ ਜਿਵੇਂ ਮੱਧਮ ਸਖੀ ਦੇ ਤਾਈਂ ਜਿਹੜੀ ਉੱਤਮ ਸਖੀ ਹੈ ਉਹ ਸਿੱਖਿਆ ਦੇਵੇ, ਸਖੀ ਸਖੀ ਦੇ ਸੰਵਾਦ ਦੁਆਰਾ ਇਹ ਬਚਨ ਇਸੇ ਪ੍ਰਕਾਰ ਜਗਿਆਸੂ ਨੂੰ ਤਤਵੇਤੇ ਉਪਦੇਸ਼ ਦਿੰਦੇ ਹਨ। ਇਹ ਸੰਵਾਦ ਰੂਪ ਹੈ। ਥੋੜ੍ਹਾ ਖੜਕਾ ਨਾ ਕਰ, ਖਿੱਚੇ ਵਾਲੀ ਆਵਾਜ਼ ਵਿੱਚ ਭਰੀ ਜਾਊਗੀ। ਹਾਂਜੀ,
ਹਰਣਾਖੀ ਕੂ ਸੱਚ ਵੈਣ ਸੁਣਾਈ।
ਮਹਾਰਾਜ ਸਾਹਿਬ ਕਹਿੰਦੇ, ਹੇ ਹਰਣਾ ਸਿੱਖੀ ਅੱਖਾਂ ਵਾਲੀਏ, ਤੈਨੂੰ ਇਹ ਸੱਚੇ ਬਚਨ ਸੁਣਾਉਣੇ ਹਾਂ। ਹਰਨ ਕਿਹੜੇ? ਹਰਨਾਂ ਦੀ ਨਹੀਂ, ਅੱਖਾਂ ਕਿਹੜੀਆਂ? ਸੁਰਤੀ ਸਿਮਰਤੀ ਰੂਪ, ਸੁਰਤੀ ਸਿਮਰਤੀ ਦੇ ਗਿਆਨ ਰੂਪੀ ਨੇਤਰਾਂ ਵਾਲੀ ਜਗਿਆਸੂ ਰੂਪ ਸਖੀਏ, ਅਸੀਂ ਤੈਨੂੰ ਸੱਚੇ ਬਚਨ ਸੁਣਾਉਣੇ। ਕੂ ਨੂੰ ਦਾ ਵਾਚਕ ਤਾਈ।
ਜੋ ਤਉ ਕਰੇ ਉਧਾਰਨ।
ਇਹ ਐਸੇ ਬਚਨ ਹਨ ਜੋ ਤਉ ਕਰੇ ਉਧਾਰਨ, ਜਿਹੜੇ ਤੇਰੇ ਉਧਾਰ ਕਰਨ ਵਾਲੇ ਹਨ, ਤੈਨੂੰ ਮੁਕਤ ਕਰਨ ਵਾਲੇ ਹਨ।
ਸੁੰਦਰ ਸੁੰਦਰ ਬਚਨ ਤੁਮ ਸੁਣੋ ਛਬੀਲੀ।
ਹੇ ਸ਼ਬੀਲੀ ਸੋਭਾ ਵਾਲੀਏ, ਹੇ ਸੋਭਾ ਵਾਲੀ ਸੁਭ ਗੁਣਾ ਰੂਪੀ ਸੋਭਾ ਵਾਲੀਏ ਸ਼ਬੀਲੀਏ, ਸੋਹਣੇ ਬਚਨ ਸਾਡੇ ਪਾਸੋਂ ਸੁਣਨਾ ਕਰ।
ਫਿਰ ਤੈਂਡਾ ਮਨ ਸਾਧਾਰਨ।
ਜਿਹੜਾ ਤੇਰਾ ਪਤੀ ਹੈ ਸਖੀ, ਉਹ ਤੇਰੇ ਮਨ ਨੂੰ ਸੁਧਾਰ ਕਰਨ ਵਾਲਾ, ਲਾਇਕ ਬਣਾਉਣ ਵਾਲਾ ਹੈ, ਸਹਿਤ ਆਸਰੇ ਦੇ ਗੁਣਾਂ ਦੇ ਕਰਨ ਵਾਲਾ ਹੈ।
ਦੁਰਜਨ ਸੇਤੀ ਨੇਹੁ ਰਚਾਇਓ।
ਮੈਂ ਤੈਨੂੰ ਪੁੱਛਦੀ ਹਾਂ, ਦੁਰਜਨ ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਹਨ, ਦੁਰਜਨ ਦੂਜਾ ਭਾਉ, ਵਿਛੋੜਾ ਹਉਮੈ ਰੋਗ ਹੈ, ਦੁਰਜਨ ਦੂਜਾ ਭਾਉ, ਉਹਨਾਂ ਦੇ ਨਾਲ ਤੈਂ ਪ੍ਰੇਮ ਰਚਾਇਆ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਾਲੇ ਕੁਸੰਗੀਆਂ ਪੁਰਖਾਂ ਨਾਲ।
ਦਸ ਵਿਖਾ ਮੈਂ ਕਾਰਨ।
ਦੱਸ ਮੇਰੇ ਤਾਂ ਮੈਂ ਵੇਖਾਂ ਇਹ ਕੀ ਕਾਰਨ ਹੈ, ਤੂੰ ਕਿਉਂ ਬੁਰੇ ਪਾਸੇ ਲੱਗ ਗਈ ਹੈ, ਉਲਟ ਕੇ ਚੰਗੇ ਪਾਸੇ ਨੂੰ ਛੱਡ ਦਿੱਤਾ ਹੈ।
ਊਣੀ ਨਾਹੀ ਝੂਣੀ ਨਾਹੀ।
ਹੇ ਸਖੀ ਵੇਖ, ਤੂੰ ਕਿਸੇ ਪਦਾਰਥ ਕਰਕੇ ਵੀ ਤੈਨੂੰ ਊਣੀ ਨਹੀਂ ਵਾਹਿਗੁਰੂ ਨੇ ਰੱਖਿਆ, ਸਾਰੇ ਪਦਾਰਥ ਵੀ ਤੈਨੂੰ ਦਿੱਤੇ ਹਨ। ਅਤੇ ਝੂਣੀ ਕਿਸੇ ਸੰਬੰਧੀ ਕਰਕੇ ਵੀ ਤੈਨੂੰ ਝੋਰਾ ਨਹੀਂ ਹੈ, ਸੰਬੰਧੀ ਵੀ ਤੈਨੂੰ ਸਾਰੇ ਮਹਾਰਾਜ ਬਖਸ਼ੇ ਹੈ।
ਨਾਹੀ ਕਿਸੈ ਵਿਹੂਣੀ।
ਅਤੇ ਕਿਸੇ ਅੰਗ ਤੋਂ ਬਗੈਰ ਤੂੰ ਕਾਣੀ ਨਹੀਂ, ਲੁੰਜੀ ਨਹੀਂ, ਡੁੱਟੀ ਨਹੀਂ, ਅਤੇ ਸਾਰੇ ਅੰਗਾਂ ਦੇ ਸਹਿਤ ਵੀ ਹੈ, ਤੂੰ ਗੁਣਗੁਣੀ ਨਹੀਂ ਹੈ, ਅੰਨੀ ਨਹੀਂ ਹੈ, ਕਿਸੇ ਅੰਗਾਂ ਤੋਂ ਵੀ ਬਿਹੂਣੀ ਰਹਿਤ ਨਹੀਂ ਹੈ ਤੂੰ।
ਫਿਰ ਸ਼ੈਲ ਛਬੀਲਾ ਛੱਡ ਗਵਾਇਓ।
ਇਸੇ ਪ੍ਰਕਾਰ ਫੇਰ ਪੜ੍ਹ
ਹਰਣਾਖੀ
ਅਗਲੀ ਪਿਛਲੀ ਆ ਜਿਹੜਾ ਮਗਲੀ।
ਊਣੀ ਨਾਹੀ ਝੂਣੀ ਨਾਹੀ।
ਊਣੀ ਸੁਭ ਗੁਣਾਂ ਤੋਂ ਨਹੀਂ ਹੈ ਤੂੰ, ਤੇ ਝੂਣੀ ਝੂਰਨੇ ਵਾਲੀ ਨਹੀਂ ਹੈ, ਤੈਨੂੰ ਦੈਵੀ ਗੁਣ ਸਾਰੇ ਬਖਸ਼ੇ ਹੈ।
ਨਾਹੀ ਕਿਸੈ ਵਿਹੂਣੀ।
ਅਤੇ ਤੂੰ ਕਿਸੇ ਵਿਹੂਣੀ ਕਿਸੇ ਗਿਆਨ ਸ਼ਾਸਤਰ ਗਿਆਨ ਤੋਂ ਵੀ ਰਹਿਤ ਨਹੀਂ ਹੈ।
ਪਿਰ ਸ਼ੈਲ ਛਬੀਲਾ ਛੱਡ ਗਵਾਇਓ।
ਤੂੰ ਪਤੀ ਜੋ ਸ਼ੈਲ ਜਵਾਨ ਨੌਜਵਾਨ ਨਿਤ ਨਵਾਂ ਰਹਿਣ ਵਾਲਾ ਪਰਮੇਸ਼ਰ ਹੈ, ਚੜ੍ਹਦੀਆਂ ਕਲਾ ਵਿੱਚ ਛਬੀਲਾ ਸੋਭਾ ਦਾ ਘਰ, ਉਸ ਨੂੰ ਤੂੰ ਮਨ ਕਰਕੇ ਵੀ ਛੱਡਤਾ ਹੈ, ਬਾਣੀ ਕਰਕੇ ਵੀ ਉਹਦੇ ਗੁਣਾਂ ਨੂੰ ਗਵਾਤਾ ਭੁਲਾਤਾ ਹੈ।
ਦੁਰਮਤ ਕਰਮ ਵਿਹੂਣੀ,
ਹੇ ਖੋਟੀ ਮਤ ਵਾਲੀਏ, ਤੂੰ ਨਿਸ਼ਕਾਮ ਕਰਮਾਂ ਤੋਂ ਰਹਿਤ ਹੈ, ਇਉਂ ਭਾਗਾਂ ਤੋਂ ਹੀਣੀ ਕਿਉਂ ਹੋ ਰਹੀ ਹੈ ਤੂੰ?
ਨਾ ਹਉ ਭੁੱਲੀ ਨਾ ਹਉ ਚੁੱਕੀ।
ਹੁਣ ਇਹ ਸਾਧ ਸੰਗਤ ਜੀ ਆਪਣੀ ਹੰਗਤਾ ਛੱਡਦੇ ਹੋਏ ਫਰਮਾਉਂਦੇ ਹਨ, ਹੇ ਸਖੀ, ਨਾ ਹੋ ਨਾ ਮੇਰੇ ਚ ਹੰਗਤਾ ਹੈ, ਨਾ ਹੋ ਤੇ ਨਾ ਮੈਂ ਭੁੱਲ ਕੀਤੀ ਹੈ ਕਿਸੇ ਪ੍ਰਕਾਰ ਦੀ, ਅਤੇ ਨਾ ਮੈਂ ਉਹਦੇ Simran ਵੱਲੋਂ ਚੁੱਕੀ ਹਾਂ, ਉੱਕੀ ਹਾਂ।
ਭੁੱਲੀ ਨਾ ਹਉ ਚੁੱਕੀ, ਨਾ ਮੈਂ ਨਾਹੀ ਦੋਸਾ,
ਭੁੱਲ ਬਹੁਤੀ ਤੇ ਚੁੱਕੀ ਥੋੜੀ, ਥੋੜੀ ਵਾਲੀ ਭੁੱਲ ਵੀ ਨਹੀਂ ਮੈਂ ਕੀਤੀ।
ਨਾ ਮੈਂ ਨਾਹੀ ਦੋਸਾ।
ਨਾ ਮੇਰੇ 'ਚ ਮਮਤਾ ਹੈ, ਨਾ ਮੇਰੇ ਕਾਮ ਆਦਿਕਾਂ ਦੇ ਦੋਸ਼ ਹਨ।
ਜਿਤ ਹਉ ਲਾਈ ਤਿਤ ਹਉ ਲੱਗੀ,
ਹੇ ਸਖੀ, ਜਿਸ ਪਾਸੇ ਮੈਨੂੰ ਸੱਚੇ ਪਾਤਸ਼ਾਹ ਨੇ ਪ੍ਰੇਰ ਕੇ ਲਾਇਆ ਹੈ, ਉਸ ਪਾਸੇ ਮੈਂ ਲੱਗੀ ਹਾਂ ਭਾਵ ਭਗਤੀ ਵਿੱਚ।
ਤੂੰ ਸੁਣ ਸੱਚ ਸੰਦੇਸਾ।
ਇਹ ਸੱਚਾ ਸੁਨੇਹਾ ਹੈ ਮੇਰੇ ਪਾਸੋਂ, ਤੂੰ ਸੁਣ ਲੈ।
ਸਾਈ ਸੁਹਾਗਣ ਸਾਈ ਭਾਗਣ,
ਹੇ ਸਖੀ, ਹੰਕਾਰ ਨਹੀਂ ਕਰਨਾ ਚਾਹੀਦਾ ਗੁਣਾਂ ਦਾ। ਉਹੀ ਸੁਹਾਗਣ ਬ੍ਰਹਮ ਗਿਆਨਣ ਹੈ, ਵਾਹਿਗੁਰੂ ਦੇ ਸੁਹਾਗ ਵਾਲੀ ਹੈ। ਸਾਈ ਭਾਗਣ ਉਹੀ ਨਿਸ਼ਕਾਮ ਕਰਨ ਰੂਪੀ ਭਗਤੀ ਰੂਪ ਕਰਮਾਂ ਵਾਲੀ ਹੈ,
ਜੈ ਪਿਰ ਕਿਰਪਾ ਧਾਰੀ।
ਜਿਨ੍ਹਾਂ ਦੇ ਉੱਤੇ ਤੇਰੇ ਪਤੀ ਅਕਾਲ ਪੁਰਖ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਪਿਰ ਔਗੁਣ ਤਿਸ ਕੇ ਸਭ ਗਵਾਏ,
ਵਾਹਿਗੁਰੂ ਨੇ ਉਹਦੇ ਔਗਣ ਜਿਹੜੇ ਸੀ ਸਾਰੇ ਗਵਾ ਦਿੱਤੇ।
ਗਲ ਸੇਤੀ ਲਾਏ ਸਵਾਰੀ।
ਆਪ ਦਾ ਭੇਦ ਨਿਸ਼ਚੈ ਰੂਪੀ ਕੰਠ ਨਾਲ ਲਾ ਕੇ ਉਹਨਾਂ ਦੀ ਜ਼ਿੰਦਗੀ ਸਵਾਰ ਦਿੱਤੀ ਹੈ ਭਾਵ ਭਗਤੀ ਦੇ ਨਾਲ।
ਕਰਮਹੀਣ ਧਨ ਕਰੈ ਬਿਨੰਤੀ,
ਇਸ ਪ੍ਰਕਾਰ ਵਾਹਿਗੁਰੂ ਨੇ ਸਾਨੂੰ ਗੁਣ ਬਖਸ਼ੇ ਹੈ ਤੇ ਗੁਣਾਂ ਦੀ ਹੰਗਤਾ ਨਹੀਂ ਕਰਨੀ। ਅਤੇ ਦੂਸਰੀ ਬਾਬਤ ਹੁਣ ਫਿਰ ਜਿਹੜੀ ਮੱਧਮ ਸਖੀ ਹੈ ਉਹ ਬੇਨਤੀ ਕਰਦੀ ਹੈ, ਕਰ
ਕਰਮਹੀਣ ਧਨ ਕਰੈ ਬਿਨੰਤੀ।
ਹੇ ਮਹਾਰਾਜ, ਮੈਂ ਨਿਸ਼ਕਾਮ ਕਰਮਾਂ ਤੋਂ, ਭਗਤੀ ਰੂਪ ਕਰਮਾਂ ਤੋਂ ਹੀਣੀ ਹਾਂ ਅਤੇ ਧਨ ਜਗਿਆਸੂ ਰੂਪ ਬੇਨਤੀ ਕਰਦੀ ਹਾਂ।
ਕਦ ਨਾਨਕ ਆਵੈ ਵਾਰੀ।
ਹੇ ਮਹਾਰਾਜ, ਕਦੋਂ ਸਾਡੀ ਵਾਰੀ ਆਵੇਗੀ? ਵਾਰੀ ਮਨੁੱਖਾ ਜਨਮ ਵਿੱਚ ਬਾਲਕ ਅਵਸਥਾ 'ਚ ਜਿਵੇਂ ਧਰੂ ਆਦਿਕ ਪ੍ਰਹਿਲਾਦ ਆਦਿਕਾਂ ਨੂੰ ਭਗਤੀ ਕਰਕੇ ਧੰਨੇ ਆਦਿਕਾਂ ਧੰਨੇ ਸੇਵਿਆ ਬਾਲ ਬੁੱਧ ਤਰਲੋਚਨ ਗੁਰਮਲ ਭਈ ਸੁੱਧ। ਇਸ ਪ੍ਰਕਾਰ ਬਾਲਕ ਅਵਸਥਾ 'ਚ ਹੀ ਇਹ ਤਾਂ ਸਾਰੇ ਭਗਤ ਹੋ ਗਏ। ਕਬੀਰ ਸਾਹਿਬ ਵੀ ਬਾਲਕ ਅਵਸਥਾ 'ਚ ਹੀ ਭਗਤੀ ਕੀਤੀ ਹੈ, ਨਾਮਦੇਵ ਨੇ ਵੀ ਬਾਲਕ ਅਵਸਥਾ 'ਚ ਹੀ ਭਗਤੀ ਕੀਤੀ ਹੈ ਤੇ ਫਰੀਦ ਨੇ ਜਵਾਨੀ ਵਿੱਚ ਬੰਦਗੀ ਕੀਤੀ ਹੈ। ਅਤੇ ਇਸੇ ਪ੍ਰਕਾਰ ਫਰੀਦ ਸਾਹਿਬ ਨੂੰ 48 ਸਾਲ ਦੀ ਮਿਹਨਤ ਕਰਨ ਤੋਂ ਬਾਅਦ ਪਰਮੇਸ਼ਰ ਦੀ ਪ੍ਰਾਪਤੀ ਹੋਈ ਸੀ। ਐਵੇਂ ਸੱਚੇ ਪਾਤਸ਼ਾਹ ਕੋਈ ਬਾਲਕ ਅਵਸਥਾ ਜਾਂ ਜਵਾਨੀ ਅਵਸਥਾ ਜਾਂ ਕਿਸ਼ੋਰ ਅਵਸਥਾ ਜਾਂ ਢਲਦੀ ਜਵਾਨੀ ਅਵਸਥਾ ਜਾਂ ਬਿਰਧ ਅਵਸਥਾ, ਇਹ ਸੱਚੇ ਪਾਤਸ਼ਾਹ ਵਾਰੀ ਹੈ। ਕੋਈ ਅਵਸਥਾ ਤਾਂ ਸਾਨੂੰ ਦਿਓ, ਕਦੋਂ ਸਾਡੀ ਵਾਰੀ ਆਵੇਗੀ, ਕਦੋਂ ਮਹਾਰਾਜ ਆਪਦੇ ਨਾਲ ਮਿਲ ਸਕਾਂਗੇ ਤੇਰੇ ਭਜਨ 'ਚ ਜੁੜ ਕਰਕੇ।
ਸਭ ਸੁਹਾਗਣ ਮਾਣੈ ਰਲੀਆ।
ਸਾਰੇ ਸੁਹਾਗਵੰਤੀਆਂ ਜੋ ਬ੍ਰਹਮ ਗਿਆਨੀ ਹਨ, ਹੇ ਪਰਮੇਸ਼ਰ ਤੇਰੀ ਪ੍ਰਾਪਤੀ ਕਰਕੇ ਰਲੀਆਂ ਤੇਰੇ ਵਿੱਚ ਮਿਲ ਕਰਕੇ ਖੁਸ਼ੀਆਂ ਮਾਣਦੀਆਂ ਹਨ।
ਇਕ ਦੇਵ ਹੋ ਰਾਤ ਮੁਰਾਰੀ।
ਹੇ ਮੁਰਾਰੀ ਪਰਮੇਸ਼ਰ, ਮੁਰਦਿਆਂ ਤਾਤਕਾਂ ਦੇਰੀ, ਇੱਕ ਸਾਨੂੰ ਕੋਈ ਅਵਸਥਾ ਜਾਂ ਬਾਲਕ ਅਵਸਥਾ 'ਚ ਜਾਂ ਜਵਾਨੀ 'ਚ ਜਾਂ ਢਲਦੀ ਜਵਾਨੀ 'ਚ ਆਪਦਾ ਭਜਨ Simran ਕਰਕੇ ਤੁਹਾਡੇ ਨਾਲ ਮਿਲ ਸਕੀਏ, ਇਹ ਸਾਨੂੰ ਜ਼ਿੰਦਗੀ ਰੂਪ ਵਾਰੀ ਤਾਂ ਇੱਕ ਬਖਸ਼ੋ, ਕਿਰਪਾ ਕਰੋ।
ਮਹੱਲਾ ਪੰਜਵਾ। ਕਾਹੇ ਮਨ ਤੂੰ ਡੋਲਤਾ।
ਹੁਣ ਮਹਾਰਾਜ ਸਾਹਿਬ ਜੀ ਧੀਰਜ ਦਿੰਦੇ ਹਨ ਕਿਰਪਾ ਕਰਕੇ ਇਹ ਸਖੀ ਤੇ ਸਖੀ ਦੇ ਸੰਵਾਦ ਦੁਆਰਾ।
ਕਾਹੇ ਮਨ ਤੂੰ ਡੋਲਤਾ।
ਹੇ ਭਾਈ ਮਨ ਕਰਕੇ ਪ੍ਰੇਮੀਆਂ ਕਿਉਂ ਤੂੰ ਡੋਲਦਾ ਭਟਕਦਾ ਫਿਰਦਾ ਹੈ, ਭਰਮ ਨਾ ਕਰ।
ਹਰ ਮਨਸਾ ਪੂਰਨ ਹਾਰ।
ਜਦੋਂ ਤੂੰ ਇੱਕ ਚਿੱਤ ਹੋ ਕੇ ਜੁੜੇਗਾ, ਏਕ ਚਿੱਤ ਏਕ ਛਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਜੋ ਕਲ ਕੋ ਇੱਕ ਵਾਰ ਧਿਆਇਆ ਹੈ, ਇੱਕ ਵਾਰੀ ਹੈ ਮਨੁੱਖਾ ਜਨਮ, ਜਿਹੜਾ ਕਲਯੁਗ ਸਮਝ ਇੱਕ ਜਨਮ ਵਿੱਚ ਵੀ ਧਿਆ ਲਵੇਗਾ ਤਾਂ ਕਿ ਕਾਲ ਨਿਕਟ ਨਹੀਂ ਹੈ। ਇਹੀ ਜੀ ਵਾਰੀ ਤੈਨੂੰ ਮਹਾਰਾਜ ਦਿੱਤੀ ਹੈ, ਤੂੰ ਕਿਉਂ ਡੋਲਦਾ ਫਿਰਦਾ ਹੈ?
ਹਰ ਮਨਸਾ ਪੂਰਨ ਹਾਰ।
ਅਕਾਲ ਪੁਰਖ ਹਰੀ ਸਾਰਿਆਂ ਦੀਆਂ ਮਨਸ਼ਾ ਇੱਛਾ ਪੂਰੀਆਂ ਕਰਨ ਵਾਲਾ ਹੈ, ਤੂੰ ਇੱਕ ਚਿੱਤ ਹੋ ਕੇ ਮਹਾਰਾਜ ਜੁੜ ਜਾ।
ਸਤਿਗੁਰ ਪੁਰਖ ਧਿਆਏ ਤੂੰ,
ਮਹਾਰਾਜ ਮੇਰਾ ਚਿੱਤ ਨਹੀਂ ਲੱਗਦਾ, ਕਹਿੰਦੇ ਸਤਿਗੁਰੂ ਨਾਨਕ ਦੇਵ ਪੂਰਨ ਪੁਰਖ ਹੈ, ਉਹਨਾਂ ਨੂੰ ਅੰਤਰਜਾਮੀ ਜਾਣ ਕੇ ਧਿਆਉਣਾ ਕਰ।
ਸਭ ਦੁੱਖ ਵਿਸਾਰਨ ਹਾਰ।
ਗੁਰੂ ਸਾਹਿਬ ਜੀ ਤਾਂ ਸਾਰਿਆਂ ਦੁੱਖਾਂ ਨੂੰ ਵਿਦਿਆ ਕਰਨ ਵਾਲੇ ਹੈ, ਜਿਹੜਾ ਮਹਾਰਾਜ ਨੂੰ ਵਿਸਾਰਨ ਵਾਲਾ ਸਾਰੇ ਦੁੱਖ ਚਿੰਬੜੇ ਹੀ ਉਸ ਨੂੰ ਹਨ।
ਹਰ ਨਾਮਾ ਆਰਾਧ ਮਨ,
ਹੇ ਭਾਈ ਮਨ ਕਰਕੇ ਪਰਮੇਸ਼ਰ ਦੇ ਨਾਵਾਂ ਨੂੰ ਅਰਾਧਿਆ ਕਰ, ਭਾਵਨਾ ਨਾਲ ਯਾਦ ਕਰਿਆ ਕਰ ਮਹਾਰਾਜ ਦੇ ਨਾਵਾਂ ਨੂੰ।
ਸਭ ਕਿਲਵਿਖ ਜਾਹੇ ਵਿਕਾਰ।
ਤੇਰੇ ਸਾਰੇ ਪਾਪ ਜਿਹੜੇ ਬ੍ਰਾਹਮਣ ਕੈਲੀ ਘਾਤ ਪਿਛਲੇ ਜਨਮਾਂ 'ਚ ਹੋਏ ਹੈ, ਬ੍ਰਾਹਮਣ ਬ੍ਰਹਮ ਗਿਆਨੀ ਨੂੰ ਮਾਰਿਆ, ਗਊ ਨੂੰ ਮਾਰਨ ਦਾ ਪਾਪ ਕੀਤਾ, ਕੈਲੀ ਗਊ ਨੂੰ ਤੇ ਕੰਜਕਾ ਲੜਕੀਆਂ ਮਾਰੀਆਂ, ਲੜਕੀਆਂ ਦੇ ਪੈਸੇ ਲਏ ਹੈ, ਜੋ ਪਾਪ ਕੀਤੇ ਹੈ, ਅਨਾਚਾਰੀਆਂ ਦਾ ਧਾਨ ਖਾਧਾ ਹੈ, ਜਾਂ ਕੀ ਰਹਿਤ ਨਾ ਜਾਣੀਏ ਗੁਰਮੰਤਰ ਨਹੀਂ ਚੀਤ, ਤਾਂ ਕਾ ਭੋਜਨ ਖਾ ਕੇ ਬਿਸਰੇ ਹਰ ਸਿਉ ਪ੍ਰੀਤ। ਇਹੋ ਜਿਹੇ ਪੁਰਖਾਂ ਇਹ ਪਾਪ ਚਾਰ ਵੱਡੇ ਮੰਨੇ ਹੈ। ਇਸੇ ਸੋਨੇ ਦੀ ਚੋਰੀ ਕਰਨੀ, ਗੁਰੂ ਦੇ ਪਤਨੀ ਦਾ ਬੁਰਾ ਤੱਕਣਾ, ਇਸੇ ਪ੍ਰਕਾਰ ਸੋਨੇ ਦੀ ਚੋਰੀ ਕਰਨੀ, ਸ਼ਰਾਬ ਪੀਣੀ, ਇਹ ਚਾਰ ਵੱਡੇ ਪਾਪ ਹਿੰਦੂ ਮਤ 'ਚ ਮੰਨੇ ਹਨ। ਸੋ ਇਹ ਤੇਰੇ ਕਿਲਵਿਖ ਜਿਹੜੇ ਪਾਪ ਹਨ।
ਸਭ ਕਿਲਵਿਖ ਜਾਹੇ ਵਿਕਾਰ।
ਇਹ ਕਿਲਵਿਖ ਪਾਪ ਵੀ ਚਲੇ ਜਾਣਗੇ, ਵਕਾਰ ਜੋ ਕਾਮ ਆਦਿਕ ਵਕਾਰ ਹੈ ਇਹ ਵੀ ਨਾਸ ਹੋ ਜਾਣਗੇ।
ਜਿਨ ਕਉ ਪੂਰਬ ਲਿਖਿਆ,
ਜਿਨ੍ਹਾਂ ਨੇ ਪੂਰਵ ਨਿਸ਼ਕਾਮ ਕਰਮ ਕੀਤੇ ਹੈ, ਮੱਥੇ ਤੇ ਸੱਚੇ ਪਾਤਸ਼ਾਹ ਨੇ ਲੇਖ ਲਿਖ ਦਿੱਤਾ ਹੈ,
ਤਿਨ ਰੰਗ ਲੱਗਾ ਨਿਰੰਕਾਰ।
ਉਹਨਾਂ ਨੂੰ ਭਾਈ ਨਿਰੰਕਾਰ ਪਰਮੇਸ਼ਰ ਦਾ ਰੰਗ ਪ੍ਰੇਮ ਲੱਗਾ ਹੈ।
ਓਨੀ ਛੱਡਿਆ ਮਾਇਆ ਸੁਆਵੜਾ,
ਉਹਨਾਂ ਪੁਰਖਾਂ ਨੂੰ ਜਿਹੜਾ ਮਾਇਆ ਦਾ ਪ੍ਰਯੋਜਨ ਹੈ, ਲਾਭ ਹੋ ਵੀ ਮਾਇਆ ਖੱਟ ਲਓ, ਚਾਹੇ ਝੂਠ ਬੋਲੋ, ਚਾਹੇ ਛਲ ਕਰੋ, ਚਾਹੇ ਕਿਸੇ ਨੂੰ ਜ਼ਹਿਰ ਦੇ ਕੇ ਮਾਰ ਦਿਓ, ਇਹ ਮਾਇਆ ਦਾ ਸੁਆਵੜਾ ਜਿਹੜਾ ਪ੍ਰਯੋਜਨ ਹੈ ਉਹਨਾਂ ਨੂੰ ਛੱਡ ਦਿੱਤਾ ਹੈ।
ਧਨ ਸਾਂਚਿਆ ਨਾਮ ਅਪਾਰ।
ਉਹਨਾਂ ਨੂੰ ਅਪਾਰ ਪਰਮੇਸ਼ਰ ਦੇ ਨਾਮ ਰੂਪੀ ਧਨ ਨੂੰ ਇਕੱਠਾ ਕੀਤਾ ਆਪਣੇ ਹਿਰਦੇ ਵਿੱਚ।
ਅੱਠੇ ਪਹਿਰ ਇਕ ਤੈ ਲਿਵੈ,
ਉਹਨਾਂ ਦਾ ਇਹ ਸੁਭਾਅ ਅੱਠੇ ਪਹਿਰ ਇੱਕ ਵਾਹਿਗੁਰੂ ਦੀ ਲਿਵ 'ਚ ਲੱਗੇ ਰਹਿੰਦੇ ਹੈ, ਹਰ ਵਕਤ ਬਿਰਤੀ ਪਰਮੇਸ਼ਰ ਦੇ Simran 'ਚ ਲੱਗੀ ਰਹਿੰਦੀ ਹੈ
ਮੰਨੇਨ ਹੁਕਮ ਅਪਾਰ।
ਅਤੇ ਵਾਹਿਗੁਰੂ ਦਾ ਮੰਨੇ ਹੁਕਮ ਨੂੰ ਅਪਾਰ ਦੇ ਨੂੰ ਭਾਣੇ ਨੂੰ ਮੰਨਦੇ ਹੈ, ਰਜਾਬ ਵਿੱਚ ਚੱਲਦੇ ਹਨ।
ਜਨ ਨਾਨਕ ਮੰਗੈ ਦਾਨ ਇੱਕ,
ਹੇ ਸੱਚੇ ਪਾਤਸ਼ਾਹ, ਗੁਰੂ ਸਾਹਿਬ ਕਹਿੰਦੇ ਨੇ ਉਹ ਬੇਨਤੀਆਂ ਕਰੋ, ਗਰੀਬ ਨਵਾਜ ਮੈਂ ਇੱਕ ਦਾਨ ਆਪਦੇ ਪਾਸੋਂ ਮੰਗਦਾ ਹਾਂ, ਸਾਡੇ ਮਨ 'ਚ ਪਿਆਰ ਪੈਦਾ ਕਰੋ ਅਤੇ ਮਨ 'ਚ ਪਿਆਰ ਜੇ ਤੇ ਆਪਦਾ ਦਰਸ਼ਨ ਬਖਸ਼ੋ ਸੱਚੇ ਪਾਤਸ਼ਾਹ, ਸਾਡੇ ਮਨ ਦਾ ਪਿਆਰ ਪੂਰਾ ਕਰੋ।
ਦੇਹੁ ਦਰਸ ਮਨ ਪਿਆਰ। ਪੌੜੀ। ਜਿਸ ਤੂੰ ਆਵਹਿ ਚਿੱਤ,
ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਜਿਨ੍ਹਾਂ ਦੇ ਆਪ ਚੇਤੇ ਆਉਂਦੇ ਹੋ, ਕਦੇ ਨਹੀਂ ਭੁੱਲਦੇ ਸੱਚੇ ਪਾਤਸ਼ਾਹ।
ਤਿਸਨੋ ਸਦਾ ਸੁਖ।
ਜਿਨ੍ਹਾਂ ਨੂੰ ਨਹੀਂ ਵਿਸਰਦਾ ਸੱਚੇ ਪਾਤਸ਼ਾਹ, ਉਹਨੂੰ ਸਦਾ ਸੁੱਖ, ਕਦੇ ਨਾਸ ਨਹੀਂ ਹੁੰਦਾ, ਐਸਾ ਆਨੰਦ ਬਖਸ਼ਿਆ ਹੈ। ਭਾਈ ਮਤੀ ਦਾਸ ਵਰਗੇ ਆਰਿਆਂ ਨਾਲ ਸਰੀਰ ਚਿਰਾ ਕੇ ਵੀ ਫਿਰ ਵੀ ਆਨੰਦ ਵਿੱਚ ਬੈਠੇ ਰਹੇ ਹੈ, ਜਪ ਸਾਹਿਬ ਦਾ ਪਾਠ ਕਰਦੇ ਰਹੇ ਦੋਵਾਂ ਫਾੜਿਆਂ ਵਿੱਚੋਂ। ਭਾਈ ਮਨੀ ਸਿੰਘ ਸਾਹਿਬ ਜੀ ਬੰਦ ਬੰਦ ਕਟਾ ਕੇ ਵੀ ਜਿੰਨੇ ਟੋਟੇ ਸਰੀਰ ਦੇ ਸਨ ਉਹਨਾਂ ਚੋਂ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਰਿਹਾ। ਉਹ ਸੁੱਖ ਸਰੀਰ ਨੂੰ ਚੀਰਿਆਂ ਵੀ ਨਹੀਂ ਨਾਸ ਹੁੰਦਾ, ਇਹੋ ਜਿਹਾ ਸੁੱਖ ਨੂੰ ਸਦਾ ਰਹਿਣ ਵਾਲਾ ਮਿਲ ਜਾਂਦਾ ਹੈ, ਜਿਨ੍ਹਾਂ ਦੇ ਮੇਰੇ ਵਾਹਿਗੁਰੂ ਤੂੰ ਚੇਤੇ ਆਉਣਾ ਹੈ।
ਜਿਸ ਤੂੰ ਆਵਹਿ ਚਿੱਤ,
ਜਿਨ੍ਹਾਂ ਦੇ ਮਹਾਰਾਜ ਤੁਸੀਂ ਚੇਤੇ ਆਉਣੇ ਹੋ,
ਤਿਸ ਜਮ ਨਾਹਿ ਦੁਖ।
ਉਹਨਾਂ ਨੂੰ ਮਹਾਰਾਜ ਜ਼ਮਾਨੇ ਦਾ ਦੁੱਖ ਨਹੀਂ, ਜੰਮਣ ਦਾ ਦੁੱਖ ਨਹੀਂ, ਜਮਾਂ ਦਾ ਵੀ ਦੁੱਖ ਉੱਕਾ ਹੀ ਨਹੀਂ ਹੈ।
ਜਿਸ ਤੂੰ ਆਵਹਿ ਚਿੱਤ,
ਜਿਨ੍ਹਾਂ ਦੇ ਇਹ ਪਰਮੇਸ਼ਰ ਆਪ ਚੇਤੇ ਆਉਣੇ ਹੋ,
ਤਿਸ ਕੇ ਕਾੜਿਆ।
ਉਹਨਾਂ ਨੂੰ ਕਿਹੜੀ ਗੱਲ ਦਾ ਕਾੜਾ ਝੋਰਾ ਹੋਣਾ ਸੀ? ਸਾਰਿਆਂ ਝੋਰਿਆਂ ਤੋਂ ਪਰੇ ਹੋ ਗਏ। ਕਿਹੜੀ ਗੱਲ 'ਚ ਉਹਨਾਂ ਕਾੜਿਆਂ ਨਾਲ ਬੱਝਣਾ ਸੀ? ਕਿਸੇ ਝੋਰੇ 'ਚ ਨਹੀਂ ਬੱਝਦੇ ਹਨ ਉਹ।
ਜਿਸ ਦਾ ਕਰਤਾ ਮਿੱਤਰ,
ਹੇ ਕਰਤਾ ਪੁਰਖ ਜੀ ਦਾ ਤੂੰ ਪਿਆਰਾ ਹੈ, ਸੱਜਣ ਹੈ।
ਸਭ ਕਾਜ ਸਵਾਰਿਆ।
ਉਹਨਾਂ ਦੇ ਸਾਰੇ ਕਾਰਜਾਂ ਨੂੰ, ਪਰਮਾਰਥ ਨੂੰ, ਵਿਵਹਾਰਾਂ ਨੂੰ, ਸਾਰਿਆਂ ਨੂੰ ਸਵਾਰ ਦਿੱਤਾ ਹੈ ਆਪ ਨੇ।
ਜਿਸ ਤੂੰ ਆਵਹਿ ਚਿੱਤ,
ਜਿਨ੍ਹਾਂ ਦੇ ਹੇ ਪਰਮੇਸ਼ਰ ਆਪ ਤੂੰ ਚੇਤੇ ਆਉਣਾ ਹੈ, ਉਹ ਸੰਸਾਰ ਦੇ ਵਿੱਚ ਵੀ, ਪਰਲੋਕ 'ਚ ਵੀ ਜਨ ਭਗਤ ਪ੍ਰਵਾਨ ਹਨ, ਉਹ ਸਫਲੇ ਹਨ।
ਸੋ ਪਰਵਾਣ ਜਨ। ਜਿਸ ਤੂੰ ਆਵਹਿ ਚਿੱਤ, ਜਿਸ ਤੂੰ ਆਵਹਿ ਚਿੱਤ,
ਜਿਨ੍ਹਾਂ ਦੇ ਹੇ ਪਰਮੇਸ਼ਰ ਵਾਹਿਗੁਰੂ ਤੂੰ ਚੇਤੇ ਆਉਣਾ ਹੈ, ਉਹਨਾਂ ਕੋਲੇ ਨਾਮ ਰੂਪੀ ਧਨ ਬੇਅੰਤ ਹੈ।
ਬਹੁਤਾ ਤਿਸ ਧਨ।
ਉਹ ਨਿਗਾਹ ਪਾ ਕੇ, ਜਿਸ ਪ੍ਰਕਾਰ ਭਾਈ ਗੜੀਏ ਨਿਗਾਹ ਪਾ ਕੇ ਸਾਰੇ ਗੁਜਰਾਤ ਦੇ ਥੇਹ ਨੂੰ ਸੋਨੇ ਦਾ ਬਣਾ ਦਿੱਤਾ ਸੀ, ਰੋਡ ਠਿਕਰੀਆਂ ਦੇ ਹੀਰੇ ਬਣਾ ਦਿੱਤੇ ਸੀ, ਐਡੇ ਵੱਡੇ ਧਨ ਦੇ ਮਾਲਕ ਹਨ।
ਜਿਸ ਤੂੰ ਆਵਹਿ ਚਿੱਤ,
ਉਹ ਨਾਮ ਰੂਪੀ ਧਨ ਬੇਅੰਤ ਹੈ ਉਹਨਾਂ ਕੋਲੇ, ਬ੍ਰਹਮਾਨੰਦ ਰੂਪੀ ਧਨ।
ਜਿਸ ਤੂੰ ਆਵਹਿ ਚਿੱਤ,
ਜਿਨ੍ਹਾਂ ਦੇ ਹੇ ਪਰਮੇਸ਼ਰ ਆਪ ਚੇਤੇ ਆਉਣੇ ਹੋ, ਉਹ ਤਾਂ ਮਾਰਾ ਵੱਡੇ ਦੈਵੀ ਸੰਪਦਾ ਰੂਪੀ ਪਰਿਵਾਰ ਵਾਲਾ ਹੈ, ਸਾਰੇ ਸ਼ੁਭ ਗੁਣਾਂ ਦਾ ਪਰਿਵਾਰ ਬਣੇ ਹੋਏ ਹਨ।
ਸੋ ਵੱਡ ਪਰਵਾਰਿਆ।
ਉਹ ਵੱਡਾ ਹੈ, ਸੰਸਾਰ ਦੀ ਵਾੜ ਤੋਂ ਪਰੇ ਹੋ ਗਿਆ, ਮੁਕਤ ਹੋ ਗਿਆ ਹੈ ਬੰਧਨਾਂ ਤੋਂ।
ਜਿਸ ਤੂੰ ਆਵਹਿ ਚਿੱਤ,
ਜਿਨ੍ਹਾਂ ਦੇ ਹੇ ਪਰਮੇਸ਼ਰ ਆਪ ਚੇਤੇ ਆਉਣੇ ਹੋ, ਉਹਨੇ ਆਪਦੀਆਂ ਕੁਲਾਂ ਦਾ ਵੀ ਉਧਾਰ ਕਰਤਾ, ਜਿਹੜੀਆਂ ਬੇਗਤ ਅੱਗੇ ਹੋ ਕੇ ਮਰੀਆਂ ਸੀ ਉਹਨਾਂ ਨੂੰ ਕੁਲ ਦਾ ਉਧਾਰ ਕਰ ਦਿੱਤਾ ਹੈ।
ਤਿਨ ਕੁਲ ਉਧਾਰਿਆ।
ਦੈਵੀ ਸੰਪਦਾ ਨੂੰ ਆਸਰੀ ਸੰਪਦਾ ਛੁਡਾਉਣ ਰੂਪ ਕੁਲਾਂ ਦਾ ਵੀ ਉਧਾਰ ਕਰਤਾ ਹੈ।